Hello friends, welcome to my channel Home Remedies by Rupinder. ਉਮੀਦ ਹੈ ਕਿ ਤੁਸੀਂ ਬਹੁਤ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਕੱਲ੍ਹ ਫੈਸ਼ਨ ਦਾ ਜ਼ਮਾਨਾ ਹੈ ਤੇ ਇਸ ਇਸ ਫੈਸ਼ਨ ਦੇ ਜ਼ਮਾਨੇ ਦੇ ਵਿੱਚ ਆਪਾਂ ਮੋਲਸ ਦੇ ਵਿੱਚ, ਵੱਡੇ ਸ਼ੋਰੂਮ ਦੇ ਵਿੱਚ ਜਾਂ ਛੋਟੀਆਂ ਦੁਕਾਨਾਂ ਵਿੱਚ ਵੀ ਕਿਧਰੇ ਵੀ ਕੋਈ ਵੀ ਆਪਾਂ ਕੱਪੜੇ ਖਰੀਦਣ ਜਾਂਦੇ ਹਾਂ ਤੇ ਲੈ ਕੇ ਆਉਂਦੇ ਹਾਂ ਮਹਿੰਗੇ ਮਹਿੰਗੇ ਕੋਸਟਲੀ ਕੱਪੜੇ, ਤੇ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਜਦੋਂ ਵਾਸ਼ ਕਰਨਾ ਤਾਂ ਉਹਨਾਂ ਦਾ ਕਲਰ ਉਤਰਦਾ ਹੈ। ਇਸ ਕਰਕੇ ਆਪਾਂ ਫਿਰ Dry clean ਕਰਾਉਣ ਜਾਂਦੇ ਹਾਂ ਤੇ ਆਪਾਂ ਨੂੰ ਬਹੁਤ ਖਰਚਾ ਕਰਨਾ ਪੈਂਦਾ ਹੈ, ਆਪਾਂ ਨੂੰ ਬਹੁਤ ਕੋਸਟਲੀ ਪੈਂਦੇ ਆ ਹਰ ਵਾਰ Dry clean ਕੱਪੜਾ ਕਰਾਉਣਾ। ਤੇ ਜਦੋਂ ਆਪਾਂ ਘਰ ਵਾਸ਼ ਕਰਦੇ ਹਾਂ ਤੇ ਨਾਲ ਹੋਰ ਦੂਸਰੇ ਕੱਪੜੇ ਆ, ਕਈ ਵਾਰੀ ਉਹਨਾਂ ਦੇ ਵੀ ਕਲਰ ਚੜ੍ਹ ਜਾਂਦਾ ਹੈ ਤੇ ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਤੇ ਮਨ ਵੀ ਬਹੁਤ ਦੁਖੀ ਹੁੰਦਾ ਹੈ ਕਿ ਇੰਨਾ ਪੈਸਾ ਲਾ ਕੇ ਵੀ ਕੱਪੜਾ ਆਪਣਾ ਖਰਾਬ ਹੋ ਜਾਂਦਾ ਤੇ ਕਲਰ ਪੱਕਾ ਨਹੀਂ ਹੁੰਦਾ। ਇਸ ਕਲਰ ਨੂੰ ਪੱਕਾ ਕਰਨ ਦੇ ਲਈ ਆਪਾਂ ਲੈ ਕੇ ਆਏ ਹਾਂ ਇੱਕ ਰੈਮੇਡੀ, ਜਿਸ ਦੇ ਨਾਲ ਕਿ ਕੱਪੜੇ ਦਾ ਕਲਰ ਪੱਕਾ ਵੀ ਹੋਏਗਾ ਤੇ ਅਗਲੀ ਵਾਰ ਵਾਸ਼ ਕਰੋਗੇ ਤਾਂ ਉਤਰੇਗਾ ਨਹੀਂ। ਉਸ ਦੇ ਲਈ ਜਿਸ ਵੀ ਕੱਪੜੇ ਦਾ, ਮੰਨ ਲਓ ਆਪਣਾ ਕੋਈ ਸੂਟ ਆ, ਕੋਈ ਸਾੜੀ ਆ ਜਾਂ ਕੋਈ ਆਪਣੀ ਬੈੱਡ ਸ਼ੀਟ ਆ, ਉਹਨਾਂ ਦਾ ਕਲਰ ਉਤਰਦਾ ਆ ਤਾਂ ਆਪਾਂ ਅੱਧੀ ਬਾਲਟੀ ਪਾਣੀ ਦੀ ਲਵਾਂਗੇ। ਸਿੰਪਲ ਪਾਣੀ ਲੈਣਾ ਆ, ਗਰਮ ਪਾਣੀ ਨਹੀਂ ਲੈਣਾ। ਸਿੰਪਲ ਪਾਣੀ ਦੀ ਅੱਧੀ ਬਾਲਟੀ ਲਵਾਂਗੇ। ਉਸ ਦੇ ਵਿੱਚ ਆਪਾਂ ਦੋ ਮੁੱਠੀ Fatkari ਦੀ ਪਾਵਾਂਗੇ, ਜਾਂ ਦੋ ਮੁੱਠੀ ਜਾਂ ਡੇਢ ਕੌਲੀ ਲਾ ਲਓ, ਆਪਾਂ Fatkari, ਪੀਸੀ ਹੋਈ Fatkari ਪਾਵਾਂਗੇ। Fatkari ਜੋ ਕਿ ਆਮ ਤੌਰ ਤੇ ਬਾਜ਼ਾਰ ਵਿੱਚੋਂ ਮਿਲ ਜਾਂਦੀ ਆ ਜਾਂ ਆਪਾਂ ਆਪਣੀ ਕਿਚਨ ਵਿੱਚ ਵੀ ਕਈ ਹੋਰ ਚੀਜ਼ਾਂ ਵਿੱਚ ਯੂਜ਼ ਕਰਦੇ ਆ, ਇਹ ਆਮ ਤੌਰ ਤੇ ਬਾਜ਼ਾਰ ਵਿੱਚੋਂ ਮਿਲ ਜਾਂਦੀ ਆ। ਇੱਕ Fatkari ਹੁੰਦੀ ਆ ਮੈਡੀਕੇਟਡ Fatkari, ਆਪਾਂ ਉਹ Fatkari ਨਹੀਂ ਲੈਣੀ। ਆਪਾਂ ਇਸ ਤਰ੍ਹਾਂ ਦੀ Fatkari ਜਿਹੜੀ ਸਿੰਪਲ Fatkari ਹੁੰਦੀ ਆ ਇਸ ਟਾਈਪ 'ਚ, ਇਹ Fatkari ਆਪਾਂ ਲਵਾਂਗੇ ਤੇ ਇਸ ਨੂੰ ਆਪਾਂ ਬਰੀਕ ਪੀਸ ਕੇ ਗ੍ਰਾਈਂਡ ਕਰਕੇ ਇਸ ਨੂੰ ਦੋ ਮੁੱਠੀ ਆਪਾਂ ਬਾਲਟੀ ਵਿੱਚ ਸਿੰਪਲ ਪਾਣੀ ਵਿੱਚ ਪਾਵਾਂਗੇ ਤੇ ਉਸ ਦੀ ਦੋ ਮੁੱਠੀ ਆਪਾਂ ਪਾਵਾਂਗੇ ਨਮਕ ਦੀ, ਪੀਸਿਆ ਹੋਇਆ ਨਮਕ। ਉਸ ਦੇ ਵਿੱਚ ਜਿਹੜਾ ਵੀ ਆਪਣਾ ਕੱਪੜੇ ਦਾ ਕਲਰ ਉਤਰਦਾ ਹੈ ਜਾਂ ਕੋਈ ਬੈੱਡ ਸ਼ੀਟ ਜਾਂ ਸਾੜੀ ਜਾਂ ਕੋਈ ਸੂਟ, ਜਿਸ ਦਾ ਵੀ ਕਲਰ ਉਤਰਦਾ ਹੈ, ਉਸ ਨੂੰ ਪਾਣੀ ਦੇ ਵਿੱਚ ਡੁਬੋਵੋ। ਡੇਢ ਦੋ ਘੰਟੇ ਤੱਕ ਉਸ ਨੂੰ ਪਾਣੀ ਦੇ ਵਿੱਚ ਡੁਬੋ ਲੈਣਾ। ਡੁਬੋਣ ਤੋਂ ਪਹਿਲਾਂ Fatkari ਤੇ ਨਮਕ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਘੁਲ ਜਾਵੇ ਫਿਰ ਕੱਪੜਾ ਡੁਬੋਣਾ ਆਪਾਂ। ਉਸ ਨੂੰ ਡੇਢ ਦੋ ਘੰਟੇ ਡੁਬੋ ਕੇ ਰੱਖੋ ਤੇ ਬਾਅਦ ਵਿੱਚ ਡੇਢ ਦੋ ਘੰਟੇ ਬਾਅਦ ਤੁਸੀਂ ਉਸ ਨੂੰ ਵਾਸ਼ ਕਰੋ ਅੱਛੀ ਤਰ੍ਹਾਂ ਪਾਣੀ ਦੇ ਵਿੱਚ, ਸਾਫ਼ ਪਾਣੀ ਦੇ ਵਿੱਚ ਵਾਸ਼ ਕਰੋ, ਜਦ ਤੱਕ ਕਿ Fatkari ਤੇ ਨਮਕ ਦਾ ਪਾਣੀ ਨਿਕਲ ਨਾ ਜਾਵੇ। ਅੱਛੀ ਤਰ੍ਹਾਂ ਉਸ ਨੂੰ ਵਾਸ਼ ਕਰਨਾ ਹੈ। ਉਸ ਤੋਂ ਬਾਅਦ ਫਿਰ ਅੱਧੀ ਕੁ ਬਾਲਟੀ ਆਪਾਂ ਪਾਣੀ ਦੀ ਲਵਾਂਗੇ, ਇੱਕ ਚਮਚਾ ਆਪਾਂ ਸਿਰਕਾ, ਜਿਹਨੂੰ ਵਿਨੇਗਰ ਵੀ ਕਹਿੰਦੇ ਆ, ਆਪਣੀ ਕਿਚਨ ਵਿੱਚ ਆਮ ਤੌਰ ਤੇ ਆਪਾਂ ਯੂਜ਼ ਕਰਦੇ ਆ, ਉਸ ਨੂੰ ਇੱਕ ਚਮਚਾ ਪਾਣੀ ਦਾ ਵਿਨੇਗਰ ਦਾ ਲੈ ਕੇ ਪਾਣੀ ਵਿੱਚ ਪਾਉਣਾ ਆ। ਉਸ ਨੂੰ ਮਿਕਸ ਮਿਕਸ ਕਰਕੇ ਤੇ ਆਪਾਂ ਆਪਣਾ ਜਿਹੜਾ ਕੱਪੜਾ ਵਾਸ਼ ਕੀਤਾ ਆ ਉਸ ਨੂੰ ਉਸਦੇ ਵਿੱਚ ਡੁਬੋ ਕੇ ਰੱਖਣਾ ਆ ਘੱਟੋ ਘੱਟ ਅੱਧੇ ਘੰਟੇ ਤੱਕ। ਉਸ ਦੇ ਨਾਲ ਇਹ ਹੁੰਦਾ ਆ ਕਿ Fatkari ਤੇ ਨਮਕ ਦੇ ਨਾਲ ਜੇ ਕੱਪੜੇ ਵਿੱਚ ਕੋਈ ਹਾਰਡਨੈਸ ਆਉਂਦੀ ਆ ਤੇ ਉਹ ਆਪਾਂ ਵਿਨੇਗਰ ਵਿੱਚ ਪਾਵਾਂਗੇ, ਅੱਧਾ ਘੰਟਾ ਡੁਬੋ ਕੇ ਰੱਖਾਂਗੇ, ਆਪਣਾ ਕੱਪੜਾ ਸੌਫਟ ਹੋ ਜਾਏਗਾ ਬਿਲਕੁਲ। ਤੇ ਉਸ ਨੂੰ ਨਿਚੋੜ ਕੇ, ਨਿਚੋੜਨਾ ਘੁੱਟ ਕੇ ਨਹੀਂ ਨਿਚੋੜਨਾ, ਸਲੋ ਸਲੋ ਸੌਫਟ ਸੌਫਟ ਕਰਕੇ ਉਸ ਨੂੰ ਨਿਚੋੜਨਾ ਆ। ਨਿਚੋੜ ਕੇ ਤੇ ਉਸ ਨੂੰ ਛਾਂ ਦੇ ਵਿੱਚ ਸੁੱਕਣਾ ਪਾ ਦਿਓ, ਸੁਕਾ ਦਿਓ। ਤੇ ਤੁਸੀਂ ਦੇਖੋਗੇ ਜੇ ਉਸ ਦਿਨ ਵੀ, ਜਿਸ ਦਿਨ ਵਾਸ਼ ਕਰੋਗੇ ਉਸ ਦਿਨ ਥੋੜ੍ਹਾ ਬਹੁਤਾ ਕਲਰ ਉਤਰੇਗਾ ਜ਼ਰੂਰ, ਤੇ ਉਸ ਤੋਂ ਬਾਅਦ ਜਦੋਂ ਦੁਬਾਰਾ ਤੁਸੀਂ ਕਦੀ ਵਾਸ਼ ਕਰੋਗੇ ਤੇ ਕਲਰ ਨਹੀਂ ਉਤਰੇਗਾ, ਉਹਦਾ ਕਲਰ ਪੱਕਾ ਹੋ ਜਾਵੇਗਾ। ਤੇ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਜ਼ਰੂਰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਨਵੀਂ ਵੀਡੀਓ ਦੇ ਨਾਲ ਆਪਾਂ ਫਿਰ ਮਿਲਾਂਗੇ। Thank you very much.